Air Stingers.
ਸਿਰ ਉੱਤੇ ਦਸਤਾਰ, ਗਲ ਪਾਈ ਤਲਵਾਰ, ਕਹਿੰਦੇ ਗੁਰੂ ਦਾ ਆ ਬਾਗ, ਲੋਕ ਕਹਿਣ ਸਰਦਾਰ। ਹੱਥ ਵਿੱਚ ਸ਼ਮਸ਼ੀਰ, ਵੈਰੀਆਂ ਦੇ ਗੱਡ ਲਾਵੇ, ਮੌਤ ਦੇ ਪਿਆਰਿਆਂ ਨੂੰ ਕਦ ਧਮਕਾਵੇ। 10 ਲੱਖ ਸਾਹਮਣੇ ਤੇ 1.25 ਲੱਖ ਦੂਜੇ, ਸਿੱਖ ਯੋਧਿਆਂ ਨੂੰ ਦੇਖ ਵੈਰੀ ਅੱਗੇ ਭੱਜੇ। ਸਾਡੀ ਕੌਮ ਆ ਸ਼ਹੀਦਾਂ ਦੀ ਤੇ ਕੇਸਰੀ ਆ ਝੰਡੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ। ਉਹ 14-14 ਘੰਟੇ ਉਹਨੇ ਕਲਮ ਚਲਾਈ, ਜੰਗ ਦੇ ਮੈਦਾਨਾਂ ਵਿੱਚ ਨੇਰੀ ਐਸੀ ਠਾਈ, ਸਿਰ ਤਲੀ ਉੱਤੇ ਧਾਰੀ ਉਹਨੇ ਫਤਿਹ ਸੀਗੀ ਪਾਈ। ਦੇ ਕੇ ਸ਼ਹੀਦੀਆਂ ਤੇ ਸਿੱਖੀ ਏ ਕਮਾਈ, ਜਦੋਂ ਦੇਣੀ ਆ ਮਿਸਾਲ ਫਿਰ ਨਾਮ ਸਾਡਾ ਲੈਂਦੇ। ਚੜ੍ਹਦੀ ਕਲਾ ਦੇ ਵਿੱਚ ਸਿੱਖ ਸਦਾ ਰਹਿੰਦੇ। ਸਾਡੀ ਕੌਮ ਆ ਸ਼ਹੀਦਾਂ ਦੀ ਤੇ ਕੇਸਰੀ ਆ ਝੰਡੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ। ਮੌਤ ਨਾਲ ਯਾਰੀ ਸਾਡੀ ਡੂੰਘੀ ਤੇ ਪੁਰਾਣੀ, ਇਤਿਹਾਸ ਚੈੱਕ ਕਰ ਸਾਡੇ ਦੁੱਖਾਂ ਦੀ ਕਹਾਣੀ। ਦੇਗਾਂ ਵਿੱਚ ਬਾਲਦੇ ਤੇ ਰੂਹ ਨਾਲ ਸਾੜਦੇ, ਈਨ ਨਹੀਂ ਮੰਨੀ ਫਿਰ ਖੋਪੜੀ ਉਤਾਰਦੇ। ਗੁਰੂ ਦੇ ਸਿੰਘ ਨਾ ਹੀ ਡਰੇ ਨਾ ਹੀ ਹਾਰਦੇ, ਹਾਥੀ ਦੇ ਮੱਥਿਆਂ 'ਚ ਨਾਗਣੀਆਂ ਮਾਰਦੇ। ਸਿਰੇ ਤੋਂ ਵੀ ਸਿਰੇ ਜਰਨੈਲ ਆ ਪੰਜਾਬ ਦੇ।
Air Stingers.
ਸਿਰ ਉੱਤੇ ਦਸਤਾਰ, ਗਲ ਪਾਈ ਤਲਵਾਰ, ਕਹਿੰਦੇ ਗੁਰੂ ਦਾ ਆ ਬਾਗ, ਲੋਕ ਕਹਿਣ ਸਰਦਾਰ। ਹੱਥ ਵਿੱਚ ਸ਼ਮਸ਼ੀਰ, ਵੈਰੀਆਂ ਦੇ ਗੱਡ ਲਾਵੇ, ਮੌਤ ਦੇ ਪਿਆਰਿਆਂ ਨੂੰ ਕਦ ਧਮਕਾਵੇ। 10 ਲੱਖ ਸਾਹਮਣੇ ਤੇ 1.25 ਲੱਖ ਦੂਜੇ, ਸਿੱਖ ਯੋਧਿਆਂ ਨੂੰ ਦੇਖ ਵੈਰੀ ਅੱਗੇ ਭੱਜੇ। ਸਾਡੀ ਕੌਮ ਆ ਸ਼ਹੀਦਾਂ ਦੀ ਤੇ ਕੇਸਰੀ ਆ ਝੰਡੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ। ਉਹ 14-14 ਘੰਟੇ ਉਹਨੇ ਕਲਮ ਚਲਾਈ, ਜੰਗ ਦੇ ਮੈਦਾਨਾਂ ਵਿੱਚ ਨੇਰੀ ਐਸੀ ਠਾਈ, ਸਿਰ ਤਲੀ ਉੱਤੇ ਧਾਰੀ ਉਹਨੇ ਫਤਿਹ ਸੀਗੀ ਪਾਈ। ਦੇ ਕੇ ਸ਼ਹੀਦੀਆਂ ਤੇ ਸਿੱਖੀ ਏ ਕਮਾਈ, ਜਦੋਂ ਦੇਣੀ ਆ ਮਿਸਾਲ ਫਿਰ ਨਾਮ ਸਾਡਾ ਲੈਂਦੇ। ਚੜ੍ਹਦੀ ਕਲਾ ਦੇ ਵਿੱਚ ਸਿੱਖ ਸਦਾ ਰਹਿੰਦੇ। ਸਾਡੀ ਕੌਮ ਆ ਸ਼ਹੀਦਾਂ ਦੀ ਤੇ ਕੇਸਰੀ ਆ ਝੰਡੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ। ਮੌਤ ਨਾਲ ਯਾਰੀ ਸਾਡੀ ਡੂੰਘੀ ਤੇ ਪੁਰਾਣੀ, ਇਤਿਹਾਸ ਚੈੱਕ ਕਰ ਸਾਡੇ ਦੁੱਖਾਂ ਦੀ ਕਹਾਣੀ। ਦੇਗਾਂ ਵਿੱਚ ਬਾਲਦੇ ਤੇ ਰੂਹ ਨਾਲ ਸਾੜਦੇ, ਈਨ ਨਹੀਂ ਮੰਨੀ ਫੇਰ ਖੋਪੜੀ ਉਤਾਰਦੇ। ਗੁਰੂ ਦੇ ਸਿੰਘ ਨਹੀਂ ਡਰੇ ਨਹੀਂ ਹਾਰਦੇ, ਹਾਥੀ ਦੇ ਮੱਥਿਆਂ 'ਚ ਨਾਗਣੀਆਂ ਮਾਰਦੇ। ਸਿਰੇ ਤੋਂ ਵੀ ਸਿਰੇ ਜਰਨੈਲ ਆ ਪੰਜਾਬ ਦੇ। ਸਿਰੇ ਤੋਂ ਵੀ ਸਿਰੇ ਜਰਨੈਲ ਆ ਪੰਜਾਬ ਦੇ, ਕੌਮ ਉੱਤੇ ਗੱਲ ਆਵੇ ਕਿੱਥੋਂ ਇਹ ਸਹਾਰਦੇ। ਜੰਗ ਦੇ ਮੈਦਾਨ ਵਿੱਚ ਵੈਰੀ ਲਲਕਾਰਦੇ, ਕਹਿੰਦੇ ਸਾਨੂੰ ਵਾਰਸ ਨੇ ਤਖਤ ਅਕਾਲ ਦੇ। ਮੁੱਕਦੇ ਸਰੀਰ ਉਹ ਜ਼ਮੀਰ ਨਹੀਂ ਮੁੱਕਦੇ, ਮੂਹਰੇ ਹੋਵੇ ਕਾਲ ਸਿੱਖ ਕਦੇ ਨਹੀਂ ਉਹ ਝੁਕਦੇ। ਸਾਹਮਣੇ ਸ਼ੇਰ ਹਰੀ ਸਿੰਘ ਕਿੱਥੇ ਹਾਰਿਆ, ਹੱਥਾਂ ਨਾਲ ਸ਼ੇਰ ਦਾ ਜਬਾੜਾ ਉਹਨੇ ਪਾੜਿਆ। ਸਾਡੀ ਕੌਮ ਆ ਸ਼ਹੀਦਾਂ ਦੀ ਤੇ ਕੇਸਰੀ ਆ ਝੰਡੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ, ਸਿਰ ਝੁਕਦਾ ਆ ਗੁਰੂ ਅੱਗੇ ਜ਼ੁਲਮ ਨਾ ਸਹਿੰਦੇ।
ਇੱਥੇ ਮਾੜਾ ਜਿਹਾ ਰੱਖ ਲਓ, ਠੀਕ ਹੈ ਨਾ? ਇੱਦਾਂ ਰੱਖ ਕੇ ਆਹ ਜਿਹੜਾ ਆਪਣੇ ਕੇਸ ਹੈ, ਥੋੜ੍ਹੇ ਨਰਮ ਕਰ ਲੈਣੇ ਆ। ਇੱਕ ਤਾਂ ਹੁਣ ਤੁਸੀਂ ਨਾ ਕੇਸ ਗੁੰਦਿਆਂ ਨਹੀਂ ਕਰਨੇ, ਇੱਦਾਂ ਆਪ ਬੰਨ੍ਹਿਆ ਕਰਨੇ ਆ, ਮਰੋੜੀ ਦੇ ਕੇ ਹੀ ਜੂੜਾ ਕਰ ਲਿਆ ਕਰਨਾ ਇੱਦਾਂ, ਠੀਕ ਹੈ ਨਾ? ਤੁਸੀਂ ਗੁੰਦਿਆਂ ਨਹੀਂ ਕਰਨੇ, ਗੁੰਦਣ ਦੇ ਨਾਲ ਵਾਲ ਭਾਰੇ ਬਹੁਤ ਹੋਈ ਜਾਂਦੇ ਆ, ਇਹ ਫਾਮ ਹੋਈ ਜਾਂਦੇ ਤੇ ਭਾਰੇ ਹੋਈ ਜਾਂਦੇ। ਇਸ ਕਰਕੇ ਤੁਸੀਂ ਗਰਮੀਆਂ ਦੀਆਂ ਛੁੱਟੀਆਂ ਨਾ ਆਪ ਜੂੜਾ ਕਰਨਾ ਵੀ ਗਾਂਹ ਸਿੱਖਣਾ ਹੈ, ਠੀਕ ਹੈ ਨਾ? ਇੱਦਾਂ ਨੂੰ ਨਰਮ ਕਰ ਲੈਣਾ ਆਪਾਂ, ਠੀਕ ਹੈ ਜੀ। ਨਰਮ ਕਰਕੇ ਇਹ ਛੋਟਾ ਕਰ ਲੈਣਾ ਤਾਂ ਮਤਲਬ ਬੈਠਵਾਂ ਕਰ ਲੈਣਾ, ਠੀਕ ਹੈ ਜੀ। ਫਿਰ ਇਸ ਤਰ੍ਹਾਂ ਪਟਕਾ ਬੰਨ੍ਹ ਲਈਦਾ। ਇਹਦੇ ਨਾਲ ਕੀ ਹੈ ਵੀ ਜਿਹੜੇ ਕੇਸ ਜਿਹੜੇ ਖਿੱਲਰਦੇ ਆ ਜਾਂ ਨਾ ਸਾਰੇ ਛੋਟੇ ਛੋਟੇ ਕੇਸ ਜਿਹੜੇ ਆ, ਉਹ ਸਾਰੇ ਵਿੱਚ ਸਾਂਭ ਹੋ ਜਾਂਦੇ ਆ। ਸਲਾਈ ਦੇ ਦਿਓ, ਸਲਾਈ ਹੈਗੀ ਆ?
ਬਾਜ ਦੇ ਦਿਓ।
ਠੀਕ ਹੈ ਜੀ। ਇੱਦਾਂ ਆਪਣੇ ਵਾਲ ਸਾਰੇ ਛੋਟੇ ਛੋਟੇ ਵਾਲ ਵੀ ਸਾਰੇ ਵਿੱਚ ਕਵਰ ਹੋ ਜਾਣੇ ਆ। ਆਹ ਵਾਲਾ ਲੜ ਦਾ ਜੇ ਤਾਂ ਗੱਠ ਆਉਂਦੀ ਆ ਤਾਂ ਠੀਕ ਆ, ਜੇ ਨਹੀਂ ਆਉਂਦੀ ਤਾਂ ਆਪਾਂ ਦੂਜੇ ਲੜ ਦੇ ਵਿੱਚ ਇਹਨੂੰ ਰੱਖ ਲਈਦਾ, ਠੀਕ ਹੈ ਨਾ, ਪੱਗ ਦੇ। ਇਹ ਪੱਗ ਬੰਨ੍ਹਣ ਦੇ ਨਾਲ ਵੀ ਜਿਹੜੀ ਪੂਣੀ ਖਿੱਲਰਦੀ ਨਾ ਆਪਣੀ, ਉਹਦੇ ਨਾਲ ਪੱਗ ਦੀ ਖਰਾਬੀ ਆਉਂਦੀ ਹੈ। ਕੋਸ਼ਿਸ਼ ਤੁਸੀਂ ਕਰਨੀ ਹੈ ਵੀ ਜਦੋਂ ਪੂਣੀ ਕਰਨੀ ਹੈ, ਆਹ ਸੀਨ ਖੱਬੇ ਹੱਥ ਕਰ ਲੈਣੀ ਹੈ, ਜਿਹੜੀ ਸੀਨ ਆਉਂਦੀ ਹੈ ਜੀ ਪੱਗ ਦੇ ਵਿੱਚ, ਠੀਕ ਹੈ ਨਾ? ਦੋਨਾਂ ਦੇ ਖੱਬੇ ਹੱਥ ਚਾਹੀਦੀ, ਮੇਰੇ ਵੀ ਖੱਬੇ ਹੱਥ ਚਾਹੀਦੀ, ਉਹਨਾਂ ਦੇ ਵੀ।
ਮਤਲਬ ਲੈਫਟ ਸਾਈਡ ਰਹਿਣੀ ਚਾਹੀਦੀ ਹੈ, ਠੀਕ ਹੈ।
ਸੀਨ ਤੋਂ ਬਰਾਬਰ ਇੱਦਾਂ ਆਪਾਂ ਪੂਣੀ ਉਹਦੇ ਪਾਸੇ ਬਰਾਬਰ ਹੱਥ ਕਰਕੇ ਕੱਪੜਾ ਫੋਲਡ ਕਰ ਲੈਣਾ।
ਆਹ ਪੂਣੀ ਖੱਬੇ ਹੱਥ ਚਾਹੀਦੀ ਹੈ, ਕੋਈ ਵੀ ਖੂੰਜਾ ਫੜ ਲਓ, ਪੂਣੀ ਖੱਬੇ ਹੱਥ ਨਾਲ। ਸੱਜਾ ਪਾਸਾ ਫੋਲਡ ਕੀਤਾ, ਖੱਬਾ ਫੋਲਡ ਕੀਤਾ, ਦੋਨੇ ਪਾਸਿਓਂ ਪੂਣੀ ਕੱਪੜਾ ਅੰਦਰ ਨੂੰ ਫੋਲਡ ਕਰੀ ਜਾਣਾ ਤੇ ਆਖਰੀ ਖੂੰਜੇ ਤੇ ਆ ਕੇ ਖਿੱਚ ਲੈਣੀ ਹੈ। ਠੀਕ ਹੈ ਜੀ। ਪੂਣੀ ਖਿੱਚਣ ਤੋਂ ਬਾਅਦ ਜਿਹੜੀਆਂ ਦੋ ਧਾਰੀਆਂ ਬਣਦੀਆਂ ਨਾ, ਇਹ ਫੜਨੀਆਂ ਤੇ ਪੂਣੀ ਇੰਨੀ ਕੁ ਚੌੜੀ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇੱਧਰੋਂ ਵੀ ਇੰਨੀ ਚੌੜੀ, ਥੋੜ੍ਹਾ ਥੋੜ੍ਹਾ ਕੱਪੜਾ ਫੜ, ਬਾਕੀ ਕੱਪੜਾ ਵਿੱਚ ਕਰ ਦੇਣਾ ਕਿ ਇੰਨਾ ਹੀ ਇੱਧਰੋਂ ਚੌੜਾ ਹੋਣਾ ਚਾਹੀਦਾ, ਇੰਨਾ ਇੱਧਰੋਂ ਹੱਥ ਜਿੰਨਾ। ਠੀਕ ਹੈ ਜੀ। ਇੱਦਾਂ ਦੋ ਤਿੰਨ ਚੁੰਡੀਆਂ ਲਾ ਲਈਦੀਆਂ, ਇੱਥੇ ਚੁੰਡੀਆਂ ਲਗਾ ਲਓ, ਇੱਥੇ ਚੁੰਡੀਆਂ ਲਗਾ ਲਓ, ਬਾਕੀ ਕੱਪੜਾ ਵਿੱਚ ਪਤਲਾ ਪਤਲਾ ਫੜ ਕੇ ਇੱਦਾਂ ਕਰ ਲਓ। ਠੀਕ ਹੈ ਜੀ। ਹੁਣ ਜਦੋਂ ਤੁਸੀਂ ਪੱਗ ਬੰਨ੍ਹਣੀ ਆ, ਪੱਗ ਦਾ ਜਿਹੜਾ ਜੋੜ ਆ ਆਪਾਂ ਸਹੀ ਕੀਤਾ, ਪੂਣੀ ਕੀਤੀ, ਇਹ ਥੱਲੇ ਨੂੰ ਕਰ ਲੈਣਾ, ਥੱਲੇ ਵਾਲਾ ਪਾਸਾ ਉੱਪਰ ਉੱਪਰ ਬੰਨ੍ਹਣਾ ਹੁੰਦਾ ਜੀ। ਠੀਕ ਹੈ ਜੀ। ਜਦੋਂ ਵੀ ਪੱਗ ਸਟਾਰਟ ਕਰਨੀ ਹੈ, ਪੱਗ ਇੱਦਾਂ ਫੜਨੀ ਹੈ, ਇੱਦਾਂ ਲੜ ਨੂੰ ਰੱਖਣਾ ਪਹਿਲਾ ਲੜ। ਇਹ ਕੀ ਕਰਦੇ ਆ, ਇੱਦਾਂ ਫੜਦੇ ਆ ਇੱਧਰ ਨੂੰ, ਫੇਰ ਨਹੀਂ ਪਤਾ ਲੱਗਦਾ, ਜਾਂ ਇੱਦਾਂ ਫੜ ਲੈਂਦੇ, ਪਤਾ ਨਹੀਂ ਲੱਗਦਾ ਕਿੱਧਰ ਨੂੰ ਘੁਮਾਉਣਾ। ਖੱਬੇ ਹੱਥ ਸਿਰਾ, ਸੱਜੇ ਹੱਥ ਪੱਗ ਦੀ ਪੂਣੀ ਸਾਰੀ ਹੋਣੀ ਚਾਹੀਦੀ ਹੈ। ਲੜ ਇੱਦਾਂ ਫੜ ਕੇ ਇੱਦਾਂ ਸਿਰ ਦੇ ਉੱਤੇ ਦੀ ਰੱਖਣਾ। ਠੀਕ ਹੈ ਜੀ। ਤੇ ਇੱਕ ਉਂਗਲ ਦਾ ਲੜ ਆਪਾਂ ਛੱਡ ਲਿਆ ਕਰਨਾ ਮੂੰਹ ਨਾਲ ਫੜ ਕੇ। ਪੱਗ ਦੀ ਸਟਾਰਟਿੰਗ ਇੱਦਾਂ ਕਰ ਲਈ ਦੀ, ਠੀਕ ਹੈ ਜੀ। ਤੇ ਆਹ ਪਹਿਲਾ ਲੜ ਸੈਂਟਰ 'ਚ ਰੱਖਣਾ, ਠੀਕ ਹੈ ਜੀ। ਅੱਖ ਦੇ ਕੋਲ ਇਹਨੂੰ ਲੜ ਨੂੰ ਰੱਖ ਕੇ, ਅੱਖ ਦੱਬ ਨਹੀਂ ਹੋਣੀ ਚਾਹੀਦੀ ਜ਼ਿਆਦਾ, ਠੀਕ ਹੈ ਜੀ। ਅੱਖ ਦੇ ਕੋਲ ਰੱਖ ਕੇ ਤੇ ਇੱਦਾਂ ਘੁਮਾ ਲੈਣਾ। ਇਹਦੇ ਵਿੱਚ ਹੁਣ ਕੋਈ ਵਲ ਨਹੀਂ ਆਪਾਂ ਰੱਖਿਆ, ਠੀਕ ਹੈ ਜੀ। ਵਲ ਦਾ ਮਤਲਬ ਕਿ ਪੂਣੀ ਘੁੰਮੀ ਨਹੀਂ ਇੱਦਾਂ। ਜਿਹੜੀ ਘੁੰਮ ਜਾਂਦੀ ਪੂਣੀ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਪੱਗ ਸਹੀ ਨਹੀਂ ਬੱਝਦੀ। ਆਹ ਚੀਜ਼ ਦਾ ਖਿਆਲ ਰੱਖਣਾ ਕਿ ਪੱਗ ਦੀ ਪੂਣੀ ਜਿਹੜੀ ਆ, ਜੋੜ ਹਮੇਸ਼ਾ ਥੱਲੇ ਰਵੇ ਹਰ ਵਾਰੀ, ਠੀਕ ਹੈ ਜੀ। ਤੇ ਆਹ ਮੋਟਾ ਪਾਸਾ ਉੱਪਰ, ਪਤਲਾ ਥੱਲੇ ਰਵੇ। ਫਿਰ ਦੂਆ ਲੜ ਇਹਦੇ ਲਾਗੇ ਰੱਖ ਦੇਣਾ ਜੀ, ਠੀਕ ਹੈ ਜੀ। ਲਾਗੇ ਰੱਖਣ ਤੋਂ ਬਾਅਦ ਆਪਾਂ ਇੱਦਾਂ ਦੋ ਉਂਗਲਾਂ ਦੇ ਨਾਲ ਪੂਣੀ ਇੱਥੋਂ ਥੋੜ੍ਹੀ ਇਕੱਠੀ ਕਰ ਦੇਣੀ, ਉੱਪਰੋਂ ਵੀ ਔਰ ਥੱਲਿਓਂ ਵੀ, ਇੱਦਾਂ, ਠੀਕ ਹੈ ਜੀ। ਇਸ ਤਰ੍ਹਾਂ ਇਕੱਠੀ ਕਰਕੇ ਫਿਰ ਇੱਕ ਉਂਗਲ ਦਾ ਲੜ ਇੱਥੇ, ਇੱਕ ਉਂਗਲ ਦਾ ਵੇਲ ਪਾਈ ਜਾਣਾ ਇੱਦਾਂ, ਠੀਕ ਹੈ ਜੀ। ਦੇਖੋ ਇਹ ਬਣ ਜਾਇਆ ਕਰੇ ਏ ਸ਼ੇਪ। ਇਹ ਆਪਣੀ ਪੂਣੀ ਹਰ ਵਾਰੀ ਸਾਫ਼, ਇੱਧਰੋਂ ਵੀ ਇੱਦਾਂ ਸਾਫ਼ ਆਵੇ ਪਿੱਛੇ। ਹਰ ਵਾਰੀ ਪੂਣੀ ਚੈੱਕ ਕਰੀ ਜਾਣੀ ਵੀ ਜੋੜ ਥੱਲੇ ਹੋਣਾ ਚਾਹੀਦਾ ਤੇ ਬੰਦ ਪਾਸਾ ਉੱਪਰ ਹੋਣਾ ਚਾਹੀਦਾ। ਇਹ ਲੜ ਜਿੱਥੇ ਪਹਿਲਾ ਲੜ ਰੱਖਿਆ ਆ, ਉਹਦੇ ਲਾਗੇ ਰੱਖਣਾ। ਉਹਦੇ ਲਾਗੇ ਰੱਖ ਕੇ ਫਿਰ ਅਗਲੀ ਵਾਰੀ ਕੀ ਕਰਨਾ, ਉੱਪਰੋਂ ਥੱਲਿਓਂ ਕੱਪੜਾ ਫੋਲਡ ਕਰ ਦੇਣਾ ਇੱਕ। ਹਰ ਵਾਰੀ ਨੱਕ ਦੀ ਸੇਧ ਤੋਂ ਫੋਲਡ ਕਰ ਦਿਆ ਕਰਨਾ ਇੱਦਾਂ, ਠੀਕ ਹੈ ਜੀ। ਅਗਲਾ ਲੜ ਜਿਹੜਾ ਇੱਧਰਲਾ ਤਾਂਹ ਨੂੰ ਜਾਈ ਜਾਂਦੇ ਲੜ, ਇੱਧਰ ਵਾਲੇ ਹੌਲੀ ਹੌਲੀ ਥੱਲੇ ਨੂੰ ਆਈ ਜਾਂਦੇ, ਠੀਕ ਹੈ ਜੀ।
ਜਿਹੜਾ ਆਖਰੀ ਲੜ ਵਾ ਤੁਹਾਡੀ ਪੱਗ ਦਾ, ਇਹ ਵੀ ਇੰਨਾ ਕੁ ਵੈਸੇ ਆਉਣਾ ਚਾਹੀਦਾ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਲੰਬਾ ਜੇ ਛੋਟਾ ਨਾ ਹੋਵੇ ਤਾਂ ਵਧੀਆ ਰਹਿੰਦਾ। ਹੁਣ ਜਿੱਦਾਂ ਆਹ ਲੜ ਲੰਬਾ ਆਏਗਾ, ਇਹ ਫਿਰ ਆਪਾਂ ਸਮਝਣਾ ਵੀ ਪੱਗ ਖਤਮ ਨਹੀਂ ਹੋ ਰਹੀ, ਪੂਰਾ ਨਹੀਂ ਆ ਰਿਹਾ ਲੜ। ਇਹਦਾ ਲੜ ਪੂਰਾ ਕਰਨਾ ਬੜਾ ਜ਼ਰੂਰੀ ਆ। ਇਹ ਤੁਸੀਂ ਨਾ ਇੱਥੇ ਜਦੋਂ ਰੋਜ਼ ਲੈ ਕੇ ਆਉਂਗੇ 4 ਕੁ ਮੀਟਰ ਦੀ ਪੱਗ ਸੀਣ ਲਾ ਕੇ, ਠੀਕ ਹੈ ਜੀ, ਫਿਰ ਇਹ ਆਪਾਂ ਲੜ ਇਹਦਾ ਪੂਰਾ ਕਰ ਲਿਆ ਕਰਨਾ, ਠੀਕ ਹੈ ਜੀ। ਹੁਣ ਆਹ ਲੜ ਜਿਹੜਾ ਇਹ ਅੱਖ ਦੇ ਕੋਲ ਆਹ ਵਾਲਾ ਲੜ ਆਉਣਾ। ਤੁਸੀਂ ਕੀ ਕਰਦੇ ਆ, ਆਹ ਵੀ ਰੱਖਿਆ ਤੇ ਆਹ ਵੀ ਅੱਖ ਦੇ ਕੋਲ, ਇਹ ਇੱਦਾਂ ਨਹੀਂ ਆਉਣਾ ਹੈ ਨਾ। ਹੌਲੀ ਹੌਲੀ ਪੱਗ ਇੱਧਰੋਂ ਤਾਂਹ ਜਾ ਰਹੀ ਹੈ ਵੱਜਦੀ ਔਰ ਇੱਧਰੋਂ ਠਾਹ ਨੂੰ ਆ ਰਹੀ ਹੈ, ਠੀਕ ਹੈ ਜੀ। ਇੱਥੇ ਲੜ ਜਿਹੜਾ ਬਰੀਕ ਐਡਾ ਲੰਬਾ ਲੜ ਆਉਣਾ ਚਾਹੀਦਾ ਬਸ। ਇਸ ਤੋਂ ਜਿਹੜਾ ਬਾਕੀ ਲੜ ਆ ਉਹ ਕਟਿੰਗ ਆਪਾਂ ਤਰੀਕੇ ਨਾਲ ਕਰਨਾ ਹੁੰਦਾ। ਤੇ ਜਿਹੜਾ ਸਿਰ ਢੱਕਣਾ ਫਿਰ ਆਹ ਲੜ ਫੜ ਕੇ ਤੇ ਇੱਦਾਂ ਸਿਰ ਢੱਕ ਲਈਦਾ। ਇਹ ਵੀ ਡਬਲ ਹੀ ਕੱਪੜਾ ਪੂਣੀ ਵਾਂਗੂ, ਜਿੱਦਾਂ ਪੂਣੀ ਸਟਾਰਟਿੰਗ ਦੇ ਵਿੱਚ ਆਪਾਂ ਡਬਲ ਫੜੀ ਸੀ, ਇਹ ਵੀ ਡਬਲ ਢੱਕ ਲਈਦਾ। ਫਿਰ ਇਹਦੇ ਨਾਲ ਜ਼ਿਆਦਾ ਸਾਫ਼ ਢੱਕ ਹੁੰਦਾ ਸਿਰ, ਠੀਕ ਹੈ ਜੀ। ਕੱਪੜਾ ਡਬਲ ਕਰ ਲਈ, ਜੇ ਸਿੰਗਲ ਕਰ ਲੈਂਦੇ ਵਲ ਪੈ ਜਾਂਦਾ, ਜ਼ਿਆਦਾ ਚੌੜਾ ਹੋ ਜਾਂਦਾ ਕੱਪੜਾ। ਇਹਨੂੰ ਵੀ ਡਬਲ ਹੀ ਰਹਿਣ ਦਈਦਾ, ਜਿੱਦਾਂ ਆਪਾਂ ਪੂਣੀ ਸਟਾਰਟਿੰਗ 'ਤੇ ਰੱਖਣੀ ਸ਼ੁਰੂ ਕੀਤੀ ਸੀ ਆਪਾਂ ਉੱਪਰ। ਇਹ ਰੋਜ਼ ਦੀ ਰੋਜ਼ ਬਸ ਆਪਾਂ ਘਰ ਦੇ ਵਿੱਚ ਵੀ ਦੋ ਕੁ ਵਾਰੀ, ਦੋ ਤਿੰਨ ਵਾਰੀ ਪੱਗ ਟਰਾਈ ਕਰਿਆ ਕਰਨੀ ਹੈ ਅਤੇ ਇੱਥੇ ਵੀ ਦੋ ਤਿੰਨ ਵਾਰੀ ਟਰਾਈ ਕਰਿਆ ਕਰਨੀ, ਠੀਕ ਹੈ ਜੀ। ਅਤੇ ਉਹਦੇ ਨਾਲ ਕੀ ਹੈ, ਰੋਜ਼ ਦੀ ਰੋਜ਼ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਇੱਥੇ ਮਿਲਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਜਿਹੜੇ ਕੇਸ ਵੀ ਥੱਲੇ ਕੱਪੜਾ ਬੰਨ੍ਹਿਆ ਸੀ ਉਹ ਵੀ ਨਹੀਂ ਬਾਹਰ ਆ ਰਿਹਾ ਅਤੇ ਜਲਦੀ ਸਿਰ ਢੱਕ ਹੋ ਜਾਂਦਾ, ਨਹੀਂ ਤਾਂ ਵਾਲ ਬਾਹਰ ਦਿਖਣ ਲੱਗ ਪੈਂਦੇ, ਕੇਸ ਦਿਖਣ ਲੱਗ ਪੈਂਦੇ ਉੱਪਰਲੇ ਪਾਸੇ। ਪਟਕਾ ਬੰਨ੍ਹਣ ਦਾ ਫਾਇਦਾ ਇਹ ਹੋ ਜਾਂਦਾ, ਜਿਹੜਾ ਆਹ ਵੀ ਲੜ ਵਾ ਫਿਰ ਇਹ ਵੀ ਸਾਈਡਾਂ ਤੋਂ ਪਹਿਲਾਂ ਚੌੜਾ ਕਰਕੇ ਤਾਂ ਖਿੱਚ ਲਓ ਇਹਨੂੰ, ਫਿਰ ਦੋਨੇ ਪਾਸਿਆਂ ਤੋਂ ਮਾੜਾ ਮਾੜਾ ਫੋਲਡ ਕਰ ਲਈਦਾ ਤੇ ਲੜ ਨੂੰ ਥੋੜ੍ਹਾ ਖਿੱਚ ਕੇ ਇੱਦਾਂ ਲਗਾ ਦਿਓ, ਠੀਕ ਹੈ ਜੀ। ਜੇ ਲੜ ਲੰਬਾ ਹੋਵੇ ਤਾਂ ਫਿਰ ਸਾਈਡ ਨੂੰ ਦੇਣਾ ਪੈਂਦਾ ਹੁੰਦਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਰੋਜ਼ ਦੀ ਰੋਜ਼ ਪੱਗ ਟਰਾਈ ਕਰਿਆ ਕਰਨੀ ਹੈ ਅਤੇ ਜਿੱਥੇ ਨਹੀਂ ਸਮਝ ਲੱਗਦੀ ਉੱਥੇ ਪੁੱਛ ਲੈਣਾ, ਠੀਕ ਹੈ ਜੀ। ਜਿੱਥੇ ਵੀ ਕੋਈ ਗੱਲ ਦੀ ਨਹੀਂ ਸਮਝ ਲੱਗਦੀ, ਟਰਾਈ ਕਰਨ 'ਤੇ ਹੀ ਪੱਗ ਆਉਣੀ। ਜਿੱਦਾਂ ਆਪਾਂ ਸਕੂਲ ਦੇ ਵਿੱਚ ਹੌਲੀ ਹੌਲੀ ਲਿਖਣਾ ਸਿੱਖਦੇ ਹਾਂ ਨਾ ਰੋਜ਼ ਦੀ ਰੋਜ਼, ਪਹਿਲਾਂ ਪੈਨਸਲ ਨਾਲ ਲਿਖਦੇ ਹਾਂ, ਫਿਰ ਪੈੱਨ ਨਾਲ ਲਿਖਦੇ ਹਾਂ, ਇੱਦਾਂ ਹੀ ਪੱਗ ਵਾ, ਆਪਾਂ ਨੂੰ ਥੋੜ੍ਹੀ ਥੋੜ੍ਹੀ ਰੋਜ਼ ਸਮਝ ਲੱਗਣੀ ਹੈ ਇਸ ਚੀਜ਼ ਦੀ, ਠੀਕ ਹੈ ਜੀ।
ਤੇ ਬੱਚੋ, ਹੁਣ ਤੁਸੀਂ ਇਸ ਗੱਲ ਨੂੰ ਸਮਝਣਾ ਤੇ ਰੋਜ਼ ਦੀ ਰੋਜ਼ ਟਰਾਈ ਕਰਨੀ ਹੈ ਜਿੰਨੇ ਦਿਨ ਵੀ ਇੱਥੇ ਆਓ। ਤੇ ਇੱਥੇ ਆਉਣ ਤੋਂ ਬਾਅਦ ਵੀ ਆਪਾਂ ਇੱਕ ਵਾਰੀ ਪੱਗ ਜ਼ਰੂਰ ਬੰਨ੍ਹਿਆ ਕਰਨੀ ਹੈ। ਸਕੂਲੇ ਜਾ ਕੇ ਆਣ ਕੇ ਆਪਣਾ ਸਕੂਲ ਦਾ ਕੰਮ ਕਰ ਲਿਆ ਸਾਰਾ ਕੁਝ, ਸ਼ਾਮ ਨੂੰ ਫ੍ਰੀ ਹੋ ਕੇ ਇੱਕ ਵਾਰੀ ਨਾ ਸੌਣ ਤੋਂ ਪਹਿਲਾਂ ਆਪਾਂ ਇੱਕ ਵਾਰੀ ਪੱਗ ਜ਼ਰੂਰ ਟਰਾਈ ਕਰਿਆ ਕਰਨੀ ਰੋਜ਼। ਜਦੋਂ ਆਪਾਂ ਕੈਂਪ ਤੋਂ ਫਿਰ ਛੱਡ ਦਿੰਦੇ ਹਾਂ, ਘਰ ਜਾ ਕੇ ਸਕੂਲ ਲੱਗ ਗਿਆ, ਟਿਊਸ਼ਨ ਜਾਣਾ, ਪੜ੍ਹਾਈ ਕਰਨੀ ਹੈ, ਫਿਰ ਆਪਾਂ ਛੱਡ ਦਿੰਦੇ, ਫਿਰ ਭੁੱਲ ਜਾਂਦੀ ਪੱਗ। ਇਹ ਇੱਕ ਵਾਰੀ ਜ਼ਰੂਰ ਬੰਨ੍ਹਿਆ ਕਰਨੀ ਹੈ ਤੇ ਪੱਗ ਨੂੰ ਰੋਜ਼ ਧੋ ਕੇ ਸੁਕਾ ਕੇ ਫਿਰ ਆਪਾਂ ਇੱਕ ਵਾਰੀ ਧੋਣੀ ਜ਼ਰੂਰ ਆ ਪੱਗ, ਠੀਕ ਹੈ, ਰੋਜ਼ ਦੀ ਰੋਜ਼। ਅੱਜ ਲਈ ਇੰਨਾ, ਠੀਕ ਹੈ ਨਾ। ਕੱਲ੍ਹ ਤੋਂ ਫਿਰ ਆਪਾਂ ਹੁਣ 4 ਮੀਟਰ ਦੀ ਪੱਗ ਸੀਣ ਲਾ ਕੇ ਉਹ ਜ਼ਰੂਰ ਲੈ ਕੇ ਆਓ। ਤੇ ਇੱਕ ਜਿੱਦਾਂ ਹੁਣ ਆਪਾਂ ਲਾਈਟ ਰੰਗ ਦੀ ਪੱਗ ਬੰਨ੍ਹੀ ਹੈ, ਇਹਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਵੀ ਲੜ ਕਿੰਨੇ ਕਿੰਨੇ ਦੂਰ ਰੱਖੇ ਆ। ਇੱਦਾਂ ਕਾਲੀ ਪੱਗ ਨਹੀਂ ਲੈ ਕੇ ਆਉਣੀ, ਨੇਵੀ ਬਲੂ ਇਹ ਵੀ ਨਹੀਂ ਲੈ ਕੇ ਆਉਣੀ, ਠੀਕ ਹੈ ਨਾ। ਮੂੰਗੀਆ ਰੰਗ ਹੋ ਗਿਆ, ਗ੍ਰੀਨ ਡਾਰਕ,
ਇੱਕੋ ਰੰਗ ਦੱਸ ਦਿਓ ਨਾ, ਮੈਂ ਕਹਿੰਦਾ ਸਾਰਿਆਂ ਨੂੰ।
ਇੱਦਾਂ ਦੇ ਕੇਸਰੀ ਰੰਗ ਵੀ ਸਿੱਖਣ ਲਈ ਠੀਕ ਆ, ਲਾਲ ਰੰਗ ਵੀ ਠੀਕ ਆ।
ਨਹੀਂ ਕੋਈ ਮਤਲਬ ਕੋਈ ਵੀ ਤੁਹਾਡੇ ਕੋਲ ਜਿਹੜਾ ਲਾਈਟ ਸ਼ੇਡ ਰੰਗ ਆ, ਉਹ ਲੈ ਆਓ।
ਲਾਈਟ ਸ਼ੇਡ ਹੋਵੇ ਉਹ ਤੁਸੀਂ ਲੈ ਕੇ ਆਉਣਾ, ਠੀਕ ਹੈ ਜੀ। ਗੂੜ੍ਹੇ ਰੰਗ ਦੀ ਪੱਗ ਜਿਹੜੀ ਸ਼ੀਸ਼ੇ ਦੇ ਵਿੱਚ ਸਿੱਖਣ ਨੂੰ ਆਪਾਂ ਨੂੰ ਟ੍ਰੇਨਿੰਗ ਵੇਲੇ ਔਖੀ ਆ। ਜਦੋਂ ਤੁਸੀਂ ਪੱਗ ਸਿੱਖ ਲਈ, ਫਿਰ ਜੋ ਇਸ ਰੰਗ ਦੀ ਮਰਜ਼ੀ ਤੁਸੀਂ ਬੰਨ੍ਹ ਸਕਦੇ ਹੋ, ਠੀਕ ਹੈ ਨਾ। ਫਿਰ ਡਾਰਕ ਤੋਂ ਡਾਰਕ, ਲਾਈਟ ਜਿਹੜਾ ਮਰਜ਼ੀ। ਹੁਣ ਆਪਾਂ ਨੂੰ ਇਹ ਪਤਾ ਲੱਗ ਜੂਵੇ ਆਪਾਂ ਨੂੰ ਇੱਥੇ ਸਿੱਖਣ ਦੇ ਵਿੱਚ ਆ ਫਿੱਕੇ ਰੰਗ ਦੀ ਪੱਗ ਵਧੀਆ ਰਹਿੰਦੀ ਹੈ, ਠੀਕ ਹੈ ਜੀ। 4 ਮੀਟਰ ਦੀ ਪੱਗ ਸੀਣ ਲਾ ਕੇ ਪਤਲੇ ਪਤਲੇ ਕੱਪੜੇ ਵਾਲੀਆਂ ਲੈ ਕੇ ਆਇਆ ਕਰਨੀਆਂ, ਥੱਲੇ ਇੱਕ ਪਟਕਾ ਬੰਨ੍ਹਣ ਲਈ ਲੈ ਕੇ ਆਇਆ ਕਰਨਾ, ਠੀਕ ਹੈ ਜੀ।
ਸਾਰਿਆਂ ਨੇ ਆਪਣੀ ਆਪਣੀ ਲੈ ਕੇ ਆਉਣੀ ਆ।
ਉਹਨਾਂ ਫਿਰ ਆਪਾਂ ਨੂੰ ਸਾਰੀ ਜਿਹੜੀ ਇੱਕ ਯਾਨੀ ਤਰੀਕੇ ਦੇ ਨਾਲ ਜਿਹੜੀ ਪੱਗ ਬੰਨ੍ਹੀ ਜਾਂਦੀ ਆ, ਉਹ ਫਿਰ ਆਪਾਂ ਨੂੰ ਪਤਾ ਲੱਗਿਆ ਕਰੂਗੀ ਰੋਜ਼। ਤੁਹਾਨੂੰ ਸੌਖਾ ਹੋਇਆ ਕਰੂ ਪੱਗ ਬੰਨ੍ਹਣ ਨੂੰ ਸਕੂਲ ਦੇ ਟਾਈਮ ਵੀ ਤੇ ਉੱਦਾਂ ਵੀ, ਠੀਕ ਹੈ ਜੀ। ਚਲੋ ਹੁਣ ਤੁਸੀਂ ਕੱਲ੍ਹ।